ਫਿਲੌਰ ਪਿੰਡ ਗੜਾ ਕਾਜਲ ਮਹੰਤ ਅਤੇ ਭਾਵਨਾ ਮਹੰਤ ਦੇ ਡੇਰੇ ਮੂਹਰੇ ਖੜੀ ਉਹਨਾਂ ਦੀ ਕਾਰ ਤੇ ਦੋ ਅਣਜਾਣ ਵਿਅਕਤੀਆਂ ਵੱਲੋਂ ਕਾਰ ਦੀ ਕੀਤੀ ਗਈ ਭੰਨਤੋੜ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਭਾਵਨਾ ਮਹੰਤ ਨੇ ਦੱਸਿਆ ਕਿ ਅੱਧੀ ਰਾਤ ਨੂੰ ਕੋਈ ਅਣਜਾਣ ਵਿਅਕਤੀ ਆਏ, ਜਿਨ੍ਹਾਂ ਦੀ ਗਿਣਤੀ ਦੋ ਸੀ। ਉਹਨਾਂ ਵੱਲੋਂ ਮੇਰੇ ਡੇਰੇ ਦੇ ਅੱਗੇ ਮੇਰੀ ਕਾਰ ਖੜੀ ਹੋਈ ਸੀ ਅਤੇ ਦੋ ਸ਼ਰਾਰਤੀ ਅਨਸਰਾਂ ਵੱਲੋਂ ਮੇਰੀ ਕਾਰ ਦੀ ਭੰਨਤੋੜ ਕੀਤੀ ਗਈ ਅਤੇ ਸਾਰੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਗਏ ਅਤੇ ਮੇਰੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਅਸੀਂ ਇਸ ਸਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ। ਪਿੰਡ ਦੇ ਸਰਪੰਚ ਸਾਹਿਬ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਦੋ ਸ਼ਰਾਰਤੀ ਅਨਸਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਜਿਨ੍ਹਾਂ ਨੇ ਮੇਰੀ ਗੱਡੀ ਦਾ ਨੁਕਸਾਨ ਕੀਤਾ ਹੈ, ਤਾਂ ਕਿ ਕੱਲ੍ਹ ਨੂੰ ਮੇਰਾ ਹੋਰ ਨੁਕਸਾਨ ਨਾ ਹੋ ਸਕੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ। ਅਸੀਂ ਪੁਲਿਸ ਨੂੰ ਵੀ ਸੀਸੀਟੀਵੀ ਫੋਟੋਜ਼ ਦੇ ਦਿੱਤੀ ਹੈ। ਭਾਵਨਾ ਮਹੰਤ ਨੇ ਇਸ ਦੀ ਵੀ ਪੁਸ਼ਟੀ ਕੀਤੀ, ਕੁਝ ਵੀ ਮਹੀਨੇ ਪਹਿਲੋਂ ਵੀ ਮੇਰੇ ਨਾਲ ਮੇਰੇ ਡੇਰੇ ਉੱਪਰ ਹਮਲਾ ਕੀਤਾ ਗਿਆ ਸੀ। ਮੈਂ ਇੱਕ ਵਾਰੀ ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਜਾਨ ਨੂੰ ਖਤਰਾ ਹੈ, ਇਸ ਦੋ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦੀ ਫੜਿਆ ਜਾਵੇ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਸਰਪੰਚ ਸਾਹਿਬ, ਆ ਜਿਹੜੀ ਭਾਵਨਾ ਮਹੰਤ ਤੇ ਜਿਹੜਾ ਇੱਕ ਵਾਰ ਫੇਰ ਹਮਲੇ ਦੀ ਕੋਸ਼ਿਸ਼ ਹੋਈ ਆ, ਉਹਨਾਂ ਦੀ ਗੱਡੀ ਭੰਨੀ ਗਈ ਆ, ਇਸ ਸੰਬੰਧੀ ਤੁਹਾਡਾ ਕੀ ਕਹਿਣਾ ਜੀ?
ਸਰ, ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਅਮ, ਆਪਣੇ ਡੇਰੇ ਤੇ ਇਹਨਾਂ ਦੇ ਤੇ ਹਮਲਾ ਹੋਇਆ ਸੀਗਾ। ਇਹਨਾਂ ਨੇ ਪੁਲਿਸ ਕੰਪਲੇਂਟ ਦਿੱਤੀ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ। ਆਹ ਸੈਕਿੰਡ ਵਾਰ ਉਹਨਾਂ ਦੇ ਘਰ ਆ ਕੇ ਹਮਲਾ ਹੋਇਆ ਆ। ਜਿਹੜੇ ਦੋਸ਼ੀ ਆ, ਇਹਨਾਂ ਦੇ ਨਾਂ ਲਿਖਾਏ ਗਏ ਆ, ਉਹ ਗੁੰਡਾਗਰਦੀ ਸ਼ਰੇਆਮ ਪਿੰਡ ਦੇ ਵਿੱਚ ਆ ਕੇ ਕਰਦੇ ਆ, ਜੋ ਸਾਡੇ ਤੋਂ ਬਰਦਾਸ਼ਤ ਨਹੀਂ ਹੋਣੀ। ਪਿੰਡ ਵਿੱਚ ਜਿੱਦਾਂ ਡਰ ਦਾ ਮਾਹੌਲ ਬਣਿਆ ਆ, ਜਦੋਂ ਮਰਜ਼ੀ ਆ ਕੇ ਹਮਲਾ ਕਰਕੇ ਚੱਲ ਜਾਂਦੇ ਆ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੇ ਹੈਗੇ। ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ, ਇਹ ਸਾਢੇ ਬਾਰਾਂ ਵਜੇ ਰਾਤ ਦੀ ਗੱਲ ਆ। ਮੈਂ ਬਿਮਾਰ ਸੀ, ਮੈਨੂੰ ਨਾ ਥੋੜਾ ਸਾ ਇਨਫੈਕਸ਼ਨ ਜੀ ਹੋ ਗਈ ਸੀ, ਮੈਂ ਬਿਮਾਰ ਸੀ, ਅੰਦਰ ਮੈਂ ਪਈ ਸੀ। ਇਹ ਸਾਢੇ ਬਾ- ਸਾਢੇ ਬਾਰਾਂ ਵਜੇ ਰਾਤ ਦੀ ਗੱਲ ਆ ਜੀ। ਸ- ਆਗੇ ਵੀ ਦੋ ਦੋ ਮਹੀਨੇ ਪਹਿਲੇ ਮੇਰੇ ਤੇ ਇੰਨਾ ਐਡਾ ਵੱਡਾ ਹਮਲਾ ਹੋਇਆ। ਬੇਖੌਫ ਸਾਰੇ ਸ਼ਹਿਰ 'ਚ ਘੁੰਮ ਰਹੇ ਆ। ਕਿੰਨੀ ਬਾਰ ਸਾਰੇ ਗੱਡੀਆਂ ਦੇ ਮਗਰ ਮੋਟਰਸਾਈਕਲ ਲਾ ਲਏ, ਠੀਕ ਹੈ, ਅਸੀਂ ਫਿਰ ਆਪਣਾ ਬਚਾਅ ਕਰ ਲਏ ਕਿ ਚਲੋ ਕਲੇਸ਼ ਦਾ ਮੂੰਹ ਕਾਲਾ, ਕਲੇਸ਼ ਦਾ ਮੂੰਹ ਕਾਲਾ, ਕਲੇਸ਼ ਦਾ ਮੂੰਹ ਕਾਲਾ। ਮਗਰ ਮੇਰੇ ਵੀ ਕੋਈ ਰੂਲਸ ਆ, ਠੀਕ ਆ, ਸਾਡਾ ਵੀ ਕੋਈ ਆਪਣਾ ਹੱਕ ਆ। ਹਿਊਮਨ ਰਾਈਟਸ ਸਾਡੇ ਕੋਲ ਵੀ ਹੈ, ਮਹੰਤਾਂ ਕੋਲ ਵੀ ਹਿਊਮਨ ਰਾਈਟਸ ਹੈ, ਬਟ ਉਹ ਸੁਣਵਾਈ ਨਹੀਂ ਕਰਦੇ। ਕਿਉਂ? ਅਸੀਂ ਇਨਸਾਨ ਨਹੀਂ ਹੈ? ਸਾਡੇ ਤੁਹਾਡੇ ਵਿੱਚ ਕਿਸੇ ਵੀ ਇਨਸਾਨੀਅਤ ਹੈ ਨਹੀਂ? ਅਸੀਂ ਇਨਸਾਨ ਨਹੀਂ ਹੈ? ਤੁਸੀਂ ਇਨਸਾਨੀਅਤ ਦਾ ਕੰਮ ਨਹੀਂ ਕਰ ਸਕਦੇ ਆ? ਸਾਡੇ ਕੋਈ ਪ੍ਰੋਟੈਕਸ਼ਨ ਹੈ ਨਹੀਂ ਹੈ। ਮੈਨੂੰ ਹਾਈ ਕੋਰਟ ਜਾਂ ਤਾਂ ਆਪਣੇ ਆਪ ਨੂੰ ਅੱਗ ਲਾ ਲੈਣੀ, ਆਤਮ ਹੱਤਿਆ ਕਰ ਲੈਣਾ। ਮੈਂ ਹੁਣ ਇੰਨੀ ਅੱਕੀ ਪਈ ਹਾਂ।